ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਆਹ ਬੰਦਾ ਬਾਈ, ਆਹ ਦਿਖਾਓ ਮਾੜਾ, ਉਹ ਦਿਖਾਓ ਮਾੜਾ ਜਿਹੜਾ ਇਹ ਬੰਦਾ, ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਇਹ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛੜਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਵੀ ਕਿਉਂ ਕੁੱਟ ਰਹੇ ਸੀ?
ਇਹ ਕਹਿੰਦੇ ਬਈ ਇਹਨੇ ਦੱਸਣ ਦਾ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ, ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛਡਾਇਆ ਗਾ। ਹੋਰ ਕੋਈ ਸਾਡਾ ਲੱਖੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ, ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਬਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਪਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਪਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛਡਾਇਆ ਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ, ਤੇ ਨਾ ਦੇ ਲੈ ਐਡਾ ਤਰ੍ਹਾਂ ਇਹਨੇ ਉਹਨੂੰ ਮਾਰ ਦਿੰਦਾ ਕੁੱਟ ਕੁੱਟ, ਇਹਦਾ ਕੀ ਜਾਂਦਾ ਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਕੀ ਹੋਇਆ ਕੀ ਹੈ ਇਹ? ਕੀ ਹੋਇਆ?
ਇਹਨਾਂ ਨੇ ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਬ- ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ, ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਆ ਉਹ ਚ। ਮੈਂ ਦੋ ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੈਂ ਤੋਂ ਫੋਨ ਲੈ ਗਈ ਇਹ।
ਤੈਨੂੰ ਕਿਵੇਂ ਜਾਣਦੇ ਆ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ। ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ 'ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਣਗੇ ਹੁਣ ਇਹ।
ਫੇਰ ਤੂੰ ਭੱਜ ਲਿਆ ਤੂੰ?
ਮੈਂ ਭੱਜ ਕੇ ਆਈ।
ਹਾਂਜੀ, ਚਾਰ ਤੋਂ ਪੰਜ ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਤੇ ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਹੈਗੀਆਂ?
ਨਹੀਂ, ਉਹੀ ਹੈ, ਉਹ 'ਤੇ ਇਹੀ ਦਿ- ਦਿਖਾਈ ਦੇ ਰਿਹਾ ਕਿ ਚਾਰ ਤੋਂ ਪੰਜ ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ, ਉਹ ਅਸੀਂ ਜੋ ਮਤਲਬ ਕਿ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਅ, ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ, ਕਿਸ ਤਰ੍ਹਾਂ ਕੋਈ?
ਉਹ nihang singh ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, nihang singh ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤਾਂ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ, thank you.